ਛਾਂ ਧੁੱਪ ਜੀ ਪੈਂਦੀ ਹੈ ਨਾ।
ਕਿਉਂ ਜਾਣਾ ਹੈ?
ਬਾਈਟ ਕਰ ਲੱਗੀ।
ਨਹੀਂ, ਐਵੇਂ ਹੀ ਜਾਣਾ ਮੈਂ।
ਨਹੀਂ ਨਹੀਂ ਜਾਣਾ।
ਪਰਮਜੀਤ ਕੌਰ ਨਾਮ ਹੈ ਜੀ ਮੇਰਾ, ਕਲਿਆਣ ਸੁੱਖੇ ਤੋਂ। ਬਟ ਇਹਨਾਂ ਵੀਹ ਪੰਜ ਨੂੰ ਮੇਰੇ ਹਸਬੈਂਡ ਤੇ ਦੋਨਾਂ ਬੇਟਿਆਂ ਤੇ ਇਹਨਾਂ ਨੇ ਥਾਣੇ ਥਾਣੇ 'ਚ ਪਰਚਾ ਦਰਜ ਕਰਤਾ ਜੀ, ਜਦ ਕਿ ਉਹ ਬਿਲਕੁਲ ਵੀ ਸੱਚਾਈ ਨਹੀਂ ਸੀ ਉਸ ਪਰਚੇ ਦੇ ਵਿੱਚ। ਮੈਂ ਇਹਨਾਂ ਨੂੰ ਦੁਬਾਰਾ ਆਪਣੀ ਆਪਣੀ ਐਪਲੀਕੇਸ਼ਨ ਦਿੱਤੀ ਐਸਐਸਪੀ ਸਾਹਿਬ ਦੇ ਵੀ ਇਨਕੁਆਰੀ ਵਾਸਤੇ, ਉਹ ਮਾਰਕ ਹੋ ਕੇ ਇਹਨਾਂ ਨੂੰ ਆ ਗਈ ਸੀ।
ਠੀਕ ਹੈ ਜੀ। ਠੀਕ ਹੈ।
ਮੈਂ ਇਹਨਾਂ ਕੋਲੇ ਗੇੜੇ ਕ ਲਾਏ ਕਾਫੀ।
ਕਿੰਨਾ ਕੋਲ ਆਈ ਸੀ ਜੀ?
ਡੀਐਸਪੀ ਭੁੱਚੋ ਕੋਲੇ ਜੀ।
ਠੀਕ ਹੈ ਜੀ।
ਮੈਂ ਇਹਨਾਂ ਕੋਲ ਗੇੜੇ ਲਾਏ, ਕਹਿੰਦੇ ਜੀ ਬਿਆਨ ਲਿਖਾ ਦਿਓ। ਮੈਂ ਇਹਨਾਂ ਨੂੰ ਸਾਰੇ ਪ੍ਰੂਫ ਦਿੱਤੇ ਜੀ ਵੀ ਨਾ ਤਾਂ ਬੇਟੇ ਇੱਥੇ ਸੀਗੇ, ਨਾ ਹੀ ਗੱਡੀ ਇੱਥੇ ਸੀ ਜਿਹੜੀ ਵਿੱਚ ਪਾਤੀ ਆ।
ਠੀਕ ਹੈ ਜੀ।
ਸਾਰਾ ਇੱਕ ਇੱਕ ਪ੍ਰੂਫ ਟੋਲ ਪਲਾਜ਼ਿਆਂ ਦੇ, ਜਿੱਥੋਂ ਉਹਨਾਂ ਨੇ ਕੇਕ ਲਿਆ, ਉਹਨਾਂ ਦੇ ਨੰਬਰਾਂ ਦੀਆਂ ਲੋਕੇਸ਼ਨਾਂ, ਸਾਰਾ ਕੁਝ ਇਹਨਾਂ ਨੇ ਲੈ ਲਿਆ। ਸ- ਬੱਚੇ ਜਮਾ ਇੱਕ ਨੰਬਰ 'ਚ ਆਏ ਵੀ ਨਹੀਂ ਹੈਗੇ ਸੀ ਇੱਥੇ, ਗਲਤ ਪਰਚਾ ਦਰਜ ਹੋਇਆ। ਉਸ ਦੇ ਬਾਵਜੂਦ ਵੀ ਇਹਨਾਂ ਨੇ ਸਾਤੋਂ ਪੰਜ ਲੱਖ ਦੀ ਡਿਮਾਂਡ ਕੀਤੀ।
ਕਿਹਨੇ ਕੀਤੀ ਸੀ ਜੀ?
ਇਹ ਕੀਤੀ ਜੀ ਰਾਜਕੁਮਾਰ ਜੀ ਨੇ।
ਠੀਕ ਹੈ।
ਇਹਨਾਂ ਨੇ ਕਿਹਾ ਇਹ ਸੀ ਵੀ ਮੈਨੂੰ ਵੀ ਡੀਐਸਪੀ ਸਾਹਿਬ ਕਹਿ ਰਹੇ ਆ ਵੀ ਪੰਜ ਲੱਖ ਰੁਪਏ ਲਵਾਂਗੇ।
ਠੀਕ ਹੈ ਜੀ।
ਉਹ ਤੋਂ ਘੱਟ ਹੁੰਦੇ ਦੋ ਲੱਖ ਤੇ ਆ ਗਏ ਜੀ।
ਠੀਕ ਹੈ। ਠੀਕ ਹੈ ਜੀ।
ਉਹ ਦੋ ਲੱਖ ਪਿੱਛੇ ਹੁਣ ਮੈਨੂੰ ਇਹਨਾਂ ਨੇ ਬਹੁਤ ਕੰਪੈਲ ਕੀਤਾ ਦੋ ਤਿੰਨ ਦਿਨ ਵੀ ਜਲਦੀ ਦੇ ਕੇ ਜਾਓ।
ਠੀਕ ਹੈ ਜੀ।
ਉਹਦੇ ਮਾਮਲੇ 'ਚ ਅੱਜ ਇੱਕ ਲੱਖ ਰੁਪਏ ਮੈਂ ਦਿੱਤਾ ਸੀ ਉਹਦੇ ਵਿੱਚ ਉਹਨਾਂ ਨੂੰ।
ਅ- ਅ- ਅੱਛਾ।
ਮੇਰੇ ਦੋ ਬੇਟੇ ਜੀ, ਰੁਪਿੰਦਰ ਸਿੰਘ ਤੇ ਤੀਰਥ ਸਿੰਘ ਤੇ ਹਸਬੈਂਡ ਕੁਲਵਿੰਦਰ ਸਿੰਘ, ਸਰਪੰਚ ਕਲਿਆਣ ਸੁੱਖਾ ਤੋਂ।
ਹਾਂਜੀ। ਅੱਛਾ ਜੀ। ਸਰਪੰਚ ਮੌਜੂਦਾ ਜਾਂ ਸਾ- ਸਾਬਕਾ ਸਰਪੰਚ।
ਸਾਬਕਾ, ਸਾਬਕਾ, ਹਾਂਜੀ।
ਤੁਹਾਡੇ ਬੇਟੇ ਕੀ ਕਰਦੇ ਆ ਜੀ?
ਇਹ ਬੇਟੇ ਖੇਤੀ ਕਰਦੇ ਆ ਜੀ।
ਠੀਕ ਹੈ, ਤੇ ਫਿਰ ਇਹ ਤੁਸੀਂ ਰਿਕਾਰਡਿੰਗ ਦਿੱਤੀ ਵਿਜੀਲੈਂਸ?
ਹਾਂਜੀ, ਰਿਕਾਰਡਿੰਗ ਦਿੱਤੀ ਜੀ।
ਠੀਕ
ਸਰ, ਹੁਣ ਇਹ ਤਾਂ ਆਪਦੇ ਆਪ ਸੋਚਣ ਵਾਲੀ ਹੈ ਵੀ ਇੰਨੀ ਰਕਮ ਕੱਲਾ ਰਾਜਕੁਮਾਰ ਤਾਂ ਲੈ ਨਹੀਂ ਰਿਹਾ, ਜਾਂ ਮੈਥੋਂ ਫੜ ਕੇ ਡਿਪਟੀ ਸਾਹਿਬ ਦੀ ਗੱਡੀ ਦੇ ਵਿੱਚ ਰੱਖਤੀ ਸਰਕਾਰੀ ਦੇ ਵਿੱਚ, ਬਿਨਾਂ ਪੁੱਛੇ ਤੋਂ ਤਾਂ ਰੱਖ ਨਹੀਂ ਸਕਦਾ ਸੀ ਉਹ।
ਠੀਕ ਹੈ ਜੀ।
ਰਿਕ- ਇੱਧਰ ਗੱਡੀ ਚੋਂ ਰਿਕਵਰੀ ਹੋਈ ਆ ਉਹਨੂੰ ਇੱਕ ਲੱਖ ਰੁਪਏ ਦੀ।
ਠੀਕ ਹੈ, ਠੀਕ ਹੈ, thank you.
ਇਹ ਪਰਮਜੀਤ ਕੌਰ ਸੀਗੀ, ਅਹ ਵਾਸੀ ਕਲਿਆਣ ਸੁੱਖਾ, ਜ਼ਿਲ੍ਹਾ ਬਠਿੰਡਾ। ਇਹਨਾਂ ਨੇ ਕੰਪਲੇਂਟ ਕੀਤੀ ਸੀ ਸਾਡੇ ਕੋਲੇ ਕਿ ਜਿਹੜਾ ਹੈਗਾ ਉਹਨਾਂ ਦੇ ਖਿਲਾਫ ਜਿਹੜਾ ਹੈ ਸੱਤਰ ਅ, ਨੰਬਰ ਮੁਕੱਦਮਾ ਪੱਚੀ ਦਰਜ ਹੋਇਆ ਸੀ ਨਥਾਣੇ ਥਾਣੇ ਵਿੱਚ। ਉਹ ਉਹਨਾਂ ਦੇ ਵਿੱਚ ਜਿਹੜਾ ਹੈਗਾ ਉਹਨਾਂ ਦੇ ਹਸਬੈਂਡ ਤੇ ਉਹਨਾਂ ਨੂੰ ਉਹਨਾਂ ਦਾ ਸੀ ਵਰਜਨ ਸੀ ਵੀ ਉਹਨਾਂ ਦੇ ਹਸਬੈਂਡ ਤੇ ਉਹਨਾਂ ਬੱਚੇ ਨੂੰ ਜਿਹੜਾ ਗਲਤ ਨੋਮੀਨੇਟ ਕੀਤਾ ਹੈਗਾ। ਉਹਨਾਂ ਨੇ ਇਸ ਸੰਬੰਧੀ ਅ, ਬੇਗੁਨਾਹੀ ਦਰਖਾਸਤ ਲਾਈ ਸੀ, ਜੋ ਜਿਹੜੀ ਹੈਗੀ ਇੱਥੇ ਡਿਪਟੀ ਸਾਹਿਬ ਨੂੰ ਮਾਰਕ ਹੋਈ ਸੀ। ਉਹਦੇ ਸੰਬੰਧ ਜਿਹੜਾ ਹੈਗਾ ਅ, ਡਿਪਟੀ ਸਾਹਿਬ ਦੇ ਨਾਲ ਜਿਹੜਾ ਰੀਡਰ ਹੈਗਾ ਰਾਜਕੁਮਾਰ, ਇਹਨਾਂ ਨੇ ਜਿਹੜਾ ਹੈਗਾ ਉਹ ਦਰਖਾਸਤ ਉਹਨਾਂ ਦੇ ਹੱਕ 'ਚ ਕਰਨ ਵਾਸਤੇ ਜਿਹੜਾ ਹੈਗਾ ਦੋ ਲੱਖ ਰੁਪਏ ਦੀ ਡਿਮਾਂਡ ਕੀਤੀ ਸੀਗੀ ਤੇ ਜਿਹੜਾ ਹੈਗਾ ਲੱਖ ਰੁਪਏ ਅੱਜ ਰਿਸ਼ਵਤ ਲੈਂਦੇ ਸੀ, ਰੰਗੇ ਹੱਥੀਂ ਉਹਨੂੰ ਕਾਬੂ ਕੀਤਾ ਹੈ।
ਕੌਣ ਕੌਣ ਲੋਕ ਇਨਵੋਲਵ ਸੀ ਜੀ ਇਸ ਮਾਮਲੇ ਦੇ ਵਿੱਚ?
ਅਹ ਮੁੱਢਲੀ ਤਫਤੀਸ਼ ਜਿਹੜਾ ਹੈਗਾ ਅਸੀਂ ਜਿਹੜਾ ਰਾਜਕੁਮਾਰ ਹੈਗਾ ਰੀਡਰ ਰੀਡਰ ਜਿਹੜਾ ਕੰਮ ਕਰਦਾ ਸੀ, ਉਹਨਾਂ ਦਾ ਹੀ ਅਹ, ਨਾਮ ਜੋ ਨਾਮ ਤੋਂ ਉਹਨਾਂ ਤੋਂ ਰਿਕਵਰੀ ਹੋਈ। ਅੱਗੇ ਅਸੀਂ ਤਫਤੀਸ਼ ਕਰ ਰਹੇ ਹਾਂ ਕਿ ਜੇਕਰ ਹੋਰ ਕਿਸੇ ਦਾ ਨਾਮ ਆਊਗਾ ਤਾਂ ਉਹਨਾਂ
ਅਹ ਸਰ, ਜਿਹੜੇ ਪੈਸੇ ਆ ਉਹ ਕਿੱਥੋਂ ਬਰਾਮਦ ਹੋਏ ਆ ਜੀ?
ਇਹ ਪੈਸੇ ਜਿਹੜੇ ਹੈਗੇ ਇਹਨਾਂ ਨੇ ਲੈ ਕੇ ਜਿਹੜਾ ਗੱਡੀ 'ਚ ਰੱਖ ਦਿੱਤੇ ਸੀ ਤੇ ਉਹ ਗੱਡੀ ਦੇ ਵਿੱਚੋਂ ਸਾਨੂੰ ਰਿਕਵਰ ਹੋਏ ਨੇ।
ਗੱਡੀ ਕਿਹਦੀ ਹੈ ਜੀ?
ਇਹ ਗੱਡੀ ਜਿਹੜੀ ਹੈਗੀ ਹੈ ਰਿਕਾਰਡ ਮੁਤਾਬਕ ਅਸੀਂ ਚੈੱਕ ਕਰ ਰਹੇ ਹਾਂ, ਜਿਹੜੇ ਹੁਣ ਇਸ ਵਕਤ ਖੜੀ ਹੈਗੀ ਡਿਪਟੀ ਸਾਹਿਬ ਦਫ਼ਤਰ ਖੜੀ ਹੈਗੀ ਆਫਿਸ ਦੇ ਵਿੱਚ।
ਨਹੀਂ ਵਰਤਦਾ ਡੀਐਸਪੀ ਪੁੱਛ ਰਹੇ ਨੇ।
ਹਾਂ, ਜਿਹੜੀ ਹੈਗੀ ਆ, ਹਾਂ, ਡੀਐਸਪੀ ਪੁੱਛੋ ਵਰਤ ਰਹੇ, ਪਰ ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ ਕਿ ਜੇਕਰ ਅ, ਉਹ ਡਿਪਟੀ ਸਾਹਿਬ ਦਾ ਵੀ ਕੋਈ ਰੋਲ ਆਊਗਾ ਤਾਂ ਉਹਨਾਂ ਦੇ ਖਿਲਾਫ ਵੀ ਪ੍ਰੋਪਰ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਜਾਊਗੀ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
Thank you.